ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਮਹਿਰੂ, ਜਿਨ੍ਹਾਂ ਦਾ ਪੇਸ਼ਾ ਬਸ ਚੋਰੀ ਕਰਨਾ ਸੀ ਤੇ ਚੋਰੀ ਕਰਕੇ ਹੀ ਉਹ ਆਪਣਾ ਢਿੱਡ ਪਾਲਦੇ ਸਨ। ਮਾਂ-ਬਾਪ ਦੇ ਗੁਜ਼ਰ ਜਾਣ ਕਰਕੇ ਉਹ ਬਚਪਨ ਵਿੱਚ ਹੀ ਯਤੀਮ ਬਣ ਗਏ ਤੇ ਸਿਰ ਉੱਤੇ ਮਾਪਿਆਂ ਦਾ ਪਰਛਾਵਾਂ ਨਾ ਹੋਣ ਕਰਕੇ ਉਹ ਮਾੜੇ ਕਰਮਾਂ ਵਿੱਚ ਪੈ ਗਏ। ਮਾੜੇ ਕਰਮ ਕਰਦਿਆਂ ਕਰਦਿਆਂ ਬਹੁਤ ਸਮਾਂ ਬਤੀਤ ਹੋ ਚੁੱਕਿਆ ਸੀ ਕਿ ਇੱਕ ਦਿਨ ਭਾਈ ਮਹਿਰੂ ਜੀ ਸ੍ਰੀ ਗੁਰੂ ਅਮਰਦਾਸ ਜੀ ਦੇ ਚਰਨਾਂ ਵਿੱਚ ਪਹੁੰਚ ਗਏ ਤੇ ਗੁਰੂ ਜੀ ਦੇ ਉਪਦੇਸ਼ਾਂ ਨੂੰ ਸੁਣਦਿਆਂ ਸੁਣਦਿਆਂ ਇੱਕ ਦਿਨ ਉਹਨਾਂ ਨੂੰ ਇਹ ਗਿਆਨ ਹੋਇਆ ਕਿ ਉਹਨਾਂ ਨੇ ਪਿੱਛੇ ਅੱਜ ਤੱਕ ਜਿਹੜੇ ਵੀ ਕਰਮ ਕੀਤੇ ਹਨ, ਉਹ ਬੜੇ ਹੀ ਬੁਰੇ ਸਨ। ਭਾਈ ਮਹਿਰੂ ਗੁਰੂ ਸਾਹਿਬ ਜੀ ਦੇ ਉਪਦੇਸ਼ਾਂ ਤੋਂ ਇੰਨਾ ਪ੍ਰਭਾਵਿਤ ਹੋਏ ਕਿ ਉਹਨਾਂ ਨੇ ਆਪਣਾ ਜ਼ਿਆਦਾਤਰ ਸਮਾਂ ਗੁਰੂ ਜੀ ਦੀ ਸੇਵਾ ਵਿੱਚ ਬਤੀਤ ਕਰਨਾ ਸ਼ੁਰੂ ਕਰ ਦਿੱਤਾ ਤੇ ਕਈ ਮਹੀਨਿਆਂ ਤੱਕ ਗੁਰੂ ਜੀ ਦੀ ਸੇਵਾ ਕਰਦੇ ਰਹੇ ਤੇ ਨਾਮ ਬਾਣੀ ਸੁਣਦੇ ਰਹੇ। ਕੁਝ ਸਮੇਂ ਬਾਅਦ ਜਦੋਂ ਭਾਈ ਮਹਿਰੂ ਵਾਪਿਸ ਆਏ ਤਾਂ ਘਰ ਆ ਕੇ ਉਹਨਾਂ ਨੂੰ ਉਹ ਹਰ ਚੀਜ਼ ਓਪਰੀ ਤੇ ਮਾੜੀ ਲੱਗੀ, ਜਿਹੜੀ ਕਿ ਉਸਨੇ ਚੋਰੀ ਕਰਕੇ ਕਮਾਈ ਸੀ। ਭਾਈ ਮਹਿਰੂ ਦੇ ਕੋਲ ਇੱਕ ਚੋਰੀ ਦੀ ਮੱਝ ਸੀ, ਜਿਸ ਨੂੰ ਚੋਰੀ ਕੀਤਿਆਂ 4-5 ਸਾਲ ਹੋ ਚੁੱਕੇ ਸਨ ਤੇ ਉਸ ਮੱਝ ਦੀਆਂ ਦੋ ਕੱਟੀਆਂ ਵੀ ਸਨ। ਮੱਝ ਚੰਗੀ ਨਸਲ ਦੀ ਹੋਣ ਕਰਕੇ ਦੁੱਧ ਵੀ ਚੰਗਾ ਚੋਖਾ ਦਿੰਦੀ ਸੀ, ਪਰ ਭਾਈ ਮਹਿਰੂ ਦੀ ਹੁਣ ਐਨੀ ਵੀ ਹਿੰਮਤ ਨਹੀਂ ਹੋ ਰਹੀ ਸੀ ਕਿ ਉਹ ਉਸ ਮੱਝ ਦੇ ਦੁੱਧ ਦਾ ਇੱਕ ਘੁੱਟ ਵੀ ਭਰ ਸਕੇ, ਕਿਉਂਕਿ ਉਹ ਹੁਣ ਇਹ ਗੱਲ ਪੂਰੀ ਤਰ੍ਹਾਂ ਜਾਣ ਚੁੱਕੇ ਸੀ ਕਿ ਚੋਰੀ ਕਰਨਾ ਬਹੁਤ ਵੱਡਾ ਪਾਪ ਹੈ ਤੇ ਚੋਰੀ ਠੱਗੀ ਕਰਨ ਵਾਲਾ ਇਨਸਾਨ ਨਰਕਾਂ ਦਾ ਭਾਗੀਦਾਰ ਹੁੰਦਾ ਹੈ। ਬਹੁਤ ਸੋਚਣ ਸਮਝਣ ਤੋਂ ਬਾਅਦ ਭਾਈ ਮਹਿਰੂ ਜੀ ਨੇ ਘਰ ਵਿੱਚ ਪਿਆ ਸਾਰਾ ਚੋਰੀ ਦਾ ਸਮਾਨ ਗਰੀਬ ਲੋਕਾਂ ਵਿੱਚ ਵੰਡ ਦਿੱਤਾ ਤੇ ਜਦੋਂ ਸਵੇਰ ਹੋਈ ਤਾਂ ਭਾਈ ਮਹਿਰੂ ਨੇ ਉਸ ਚੋਰੀ ਵਾਲੀ ਮੱਝ ਨੂੰ ਕਿੱਲੇ ਤੋਂ ਖੋਲ੍ਹ ਕੇ ਨਾਲ ਹੀ ਉਸ ਦੀਆਂ ਕੱਟੀਆਂ ਵੀ ਖੋਲ੍ਹ ਲਈਆਂ ਤੇ ਉਸ ਪਿੰਡ ਵੱਲ ਨੂੰ ਲੈ ਤੁਰਿਆ, ਜਿਸ ਪਿੰਡ ਵਿੱਚੋਂ ਚੋਰੀ ਕਰਕੇ ਲਿਆਇਆ ਸੀ।
ਜਦੋਂ ਦੁਪਹਿਰ ਹੋਈ ਤਾਂ ਉਹ ਭਾਈ ਨੌਦ ਦੇ ਘਰ ਪਹੁੰਚ ਗਿਆ। ਕੱਟੀਆਂ ਸਮੇਤ ਮੱਝ ਖੁਰਲੀ ਤੇ ਖਲੋਤੀ ਦੇਖ ਕੇ ਭਾਈ ਨੌਦ ਹੈਰਾਨ ਹੋ ਗਿਆ ਤੇ ਉਸਨੇ ਆਪਣੀ ਘਰਵਾਲੀ ਨੂੰ ਆਵਾਜ਼ ਦਿੱਤੀ ਤੇ ਜਦੋਂ ਉਸਦੀ ਘਰਵਾਲੀ ਵੀ ਅੰਦਰੋਂ ਬਾਹਰ ਨਿਕਲੀ ਤਾਂ ਉਹ ਵੀ ਮੱਝ ਨੂੰ ਦੇਖ ਕੇ ਹੈਰਾਨ ਹੋ ਗਈ। ਫਿਰ ਦੋਨਾਂ ਜਣਿਆਂ ਦਾ ਧਿਆਨ ਭਾਈ ਮਹਿਰੂ ਜੀ ਵੱਲ ਗਿਆ ਤਾਂ ਦੋਵੇਂ ਜਾਣੇ ਅੱਗੇ ਵਧੇ ਤਾਂ ਭਾਈ ਮਹਿਰੂ ਨੇ ਦੋਨਾਂ ਨੂੰ ਨਮਸਕਾਰ ਕੀਤੀ ਤੇ ਨਿਮਰਤਾ ਨਾਲ ਕਿਹਾ ਕਿ ਹੇ ਮਾਤਾ ਤੇ ਪਿਤਾ, ਆਪਣੇ ਇਸ ਬਾਲਕ ਨੂੰ ਖਿਮਾ ਕਰਨਾ, ਕਿਉਂਕਿ ਮੇਰੇ ਤੋਂ ਭੁੱਲ ਹੋ ਗਈ ਹੈ। ਅੱਜ ਤੋਂ ਕੁਝ ਸਾਲ ਪਹਿਲਾਂ ਤੁਹਾਡੀ ਇਹ ਲਵੇਰੀ ਮੱਝ ਮੈਂ ਖੋਲ੍ਹ ਕੇ ਲੈ ਗਿਆ ਸੀ। ਉਸ ਸਮੇਂ ਮੈਂ ਮੂਰਖ ਤੇ ਅਗਿਆਨੀ ਸੀ, ਪਰ ਹੁਣ ਮੇਰੇ ਉੱਤੇ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਜੀ ਦੀ ਮਿਹਰ ਹੋ ਗਈ ਹੈ ਤੇ ਮੈਨੂੰ ਗਿਆਨ ਹੋ ਗਿਆ ਹੈ। ਤੁਸੀਂ ਇਹ ਲਓ ਰੁਪਏ ਵੀ ਰੱਖੋ ਜੋ ਮੈਂ ਇਸ ਚੋਰੀ ਦੀ ਮੱਝ ਦਾ ਦੁੱਧ ਪੀਤਾ ਹੈ। ਤੇ ਇਉਂ ਬੋਲਦੇ ਹੋਏ ਭਾਈ ਮਹਿਰੂ ਜੀ ਨੇ ਚਾਂਦੀ ਦੇ ਰੁਪਇਆਂ ਦਾ ਇੱਕ ਥੈਲਾ ਉਹਨਾਂ ਦੋਹਾਂ ਜੀਆਂ ਦੇ ਅੱਗੇ ਢੇਰੀ ਕਰ ਦਿੱਤਾ। ਤਾਂ ਇਹ ਸਭ ਦੇਖ ਕੇ ਭਾਈ ਨੌਦ ਅਤੇ ਉਸਦੀ ਪਤਨੀ ਬੜੇ ਪ੍ਰਸੰਨ ਹੋਏ ਅਤੇ ਉਹਨਾਂ ਨੇ ਪੁੱਛਿਆ ਕਿ ਉਹ ਕੌਣ ਗੁਰੂ ਹਨ ਜਿਨ੍ਹਾਂ ਦੀ ਕਿਰਪਾ ਦੇ ਨਾਲ ਤੂੰ ਇੰਨਾ ਜ਼ਿਆਦਾ ਬਦਲ ਗਿਆ ਹੈ? ਤਾਂ ਭਾਈ ਮਹਿਰੂ ਨੇ ਉਹਨਾਂ ਦੋਨਾਂ ਜੀਆਂ ਨੂੰ ਆਪਣੀ ਕਥਾ ਸੁਣਾਈ। ਤਾਂ ਮਹਿਰੂ ਜੀ ਦੇ ਮੂੰਹੋਂ ਸ੍ਰੀ ਗੁਰੂ ਅਮਰਦਾਸ ਜੀ ਦੀ ਵਡਿਆਈ ਸੁਣ ਕੇ ਭਾਈ ਨੌਦ ਅਤੇ ਉਸਦੀ ਪਤਨੀ ਦੇ ਅੰਦਰ ਗੁਰੂ ਜੀ ਦੇ ਦਰਸ਼ਨ ਕਰਨ ਦੀ ਜਗਿਆਸਾ ਪੈਦਾ ਹੋਈ ਤੇ ਭਾਈ ਮਹਿਰੂ ਉਹਨਾਂ ਦੋਨਾਂ ਜੀਆਂ ਨੂੰ ਆਪਣੇ ਨਾਲ ਸਤਿਗੁਰੂ ਜੀ ਦੇ ਪਾਸ ਗੋਇੰਦਵਾਲ ਸਾਹਿਬ ਲੈ ਕੇ ਪਹੁੰਚ ਗਏ। ਤਾਂ ਦੋਨੋਂ ਪਤੀ ਪਤਨੀ ਗੁਰੂ ਜੀ ਦੇ ਦਰਸ਼ਨ ਕਰਕੇ ਨਿਹਾਲ ਹੋ ਗਏ। ਗੁਰੂ ਪਿਆਰਿਓ, ਇਸ ਸਾਖੀ ਨੂੰ ਸੁਣਨ ਤੋਂ ਬਾਅਦ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਤਿਗੁਰੂ ਜੀ ਦੇ ਚਰਨਾਂ ਨਾਲ ਜੁੜ ਕੇ ਮਾੜੇ ਤੋਂ ਮਾੜਾ ਇਨਸਾਨ ਵੀ ਵਡਭਾਗਾ ਬਣ ਜਾਂਦਾ ਹੈ। ਸਤਿਨਾਮ ਸ਼੍ਰੀ ਵਾਹਿਗੁਰੂ।